ਇਹ ਬਹੁਤ ਹੀ ਨਿਰਾਲਾ ਔਰ ਵਧੀਆ ਉਪਰਾਲਾ ਜਿਹੜਾ ਹੈਗਾ ਟਰੀ ਪਲਾਂਟੇਸ਼ਨ ਡਰਾਈਵ ਦਾ, ਜਿਹੜਾ ਇੱਕ ਬੱਚਿਆਂ ਦੇ ਨਾਲ ਪਲਾਂਟੇਸ਼ਨ ਕਰਵਾ ਕੇ, ਫਿਰ ਇੱਕ ਸੈਲਫੀ ਲੈ ਕੇ, ਉਸ ਦਾ ਕੈਪਸ਼ਨ ਲਿਖ ਕੇ ਬੱਚਿਆਂ ਨੇ ਇੱਕ ਕੰਟੈਸਟ ਪਾਰਟੀਸਿਪੇਟ ਕੀਤਾ ਔਰ ਬੜੇ ਉਤਸ਼ਾਹ ਨਾਲ ਸਭ ਨੇ ਪਾਰਟੀਸਿਪੇਟ ਕੀਤਾ। ਤੁਸੀਂ ਹੁਣੇ ਹੀ ਦੇਖਿਆ, ਬੜੇ ਛੋਟੇ ਛੋਟੇ ਬੱਚੇ, I think ਚਾਰ ਚਾਰ ਪੰਜ ਪੰਜ ਸਾਲ ਦੇ and up to plus one plus two ਤੱਕ ਦੇ ਬੱਚੇ, ਸਭ ਨੇ ਜਿਹੜਾ ਹੈਗਾ ਇੱਕ ਟੀਮ ਦੀ ਤਰ੍ਹਾਂ ਜਿਹੜਾ ਕੰਮ ਕੀਤਾ ਇਹਦੇ 'ਚ, ਐਂਡ they have promised ਕਿ ਉਹ ਇਹਨਾਂ ਬੂਟਿਆਂ ਦਾ ਹਮੇਸ਼ਾ ਲਈ ਧਿਆਨ ਰੱਖਣਗੇ। ਸੋ ਇਹ ਵੇਕ ਅਪ ਲੁਧਿਆਣਾ ਦੀ ਜਿਹੜੀ ਕਾਲ ਪਹਿਲਾਂ ਡੀਸੀ ਸਾਹਿਬ ਵੱਲੋਂ ਲਗਾਈ ਗਈ ਸੀ, ਉਸ ਦਾ ਹੀ ਇੱਕ ਇਨੀਸ਼ੀਏਟਿਵ ਜਿਹੜਾ ਹੈ ਇੱਥੇ ਮਾਡਲ ਚੁਰੰਜਾ ਐਜੂਕੇਸ਼ਨ ਵੈਲਫੇਅਰ ਸੋਸਾਇਟੀ ਵੱਲੋਂ ਲਿਆ ਗਿਆ ਹੈ, ਜਿਹੜੇ ਕਿ ਸੀਨੀਅਰ ਸਿਟੀਜ਼ਨਸ ਨੇ ਸਾਡੇ ਚੁਰੰਜਾ ਬੈਚ ਦੇ ਅ, ਇੱਕ ਸਕੂਲ ਚੋਂ ਇਕੱਠੇ ਪੜ੍ਹੇ ਔਰ ਉਹਨਾਂ ਨੇ ਸੋਚਿਆ ਕਿ ਅਸੀਂ ਲੁਧਿਆਣੇ ਵਾਸਤੇ, ਕਿਉਂਕਿ ਅਸੀਂ ਖੁਦ ਸੈਟਲਡ ਹੈਗੇ ਹਾਂ, ਬਟ ਇੱਕ ਵਾਤਾਵਰਨ ਨੂੰ ਬਚਾਉਣਾ ਜਿਹੜਾ ਹੈਗਾ ਉਹ ਸਾਡਾ ਅ, ਫਰਜ਼ ਬਣਦਾ ਹੈ, ਸਾਡੀ ਸਿਟੀਜ਼ਨ ਡਿਊਟੀ ਵੀ ਬਣਦੀ ਹੈ, ਮੋਰਲ ਡਿਊਟੀ ਵੀ ਬਣਦੀ ਹੈ। ਤਾਂ ਬੜਾ ਹੀ ਅੱਛਾ ਉਪਰਾਲਾ ਹੈ ਔਰ ਇਸ ਤੋਂ ਇੱਕ ਅੱਛਾ ਸੰਦੇਸ਼ ਜਿਹੜਾ ਹੈ ਸਾਰੇ ਯੂਥ ਨੂੰ ਜਾਏਗਾ ਕਿ ਇਸੇ ਤਰ੍ਹਾਂ ਹੀ ਜਿਹੜਾ ਹੈਗਾ ਵਾਤਾਵਰਨ ਨੂੰ ਬਚਾਉਣ ਤੇ ਆਪਣਾ ਜਿਹੜਾ ਹੈਗਾ ਰੋਲ ਜਿਹੜਾ ਹੈ ਸੁਸਾਇਟੀ ਦੀ ਸਿਰਜਣਾ 'ਚ ਆਪਣਾ ਪਾਉਣ।
ਲੱਗਦਾ ਮੈਮ ਅੱਗੇ ਕੰਟੀਨਿਊ ਕਰਨੀ ਚਾਹੀਦੀ ਹੈ?
ਬਿਲਕੁਲ ਕੰਟੀਨਿਊ ਕਰਨੀ ਚਾਹੀਦੀ ਹੈ, ਕਿਉਂਕਿ ਅੱਗੇ ਬਰਸਾਤ ਦਾ ਮੌਸਮ ਵੀ ਫਿਰ ਆ ਜਾਣਾ ਹੈ ਗਰਮੀਆਂ ਦੇ ਕੋਲ, ਉਦੋਂ ਪਲਾਂਟੇਸ਼ਨ ਦੀ ਕਾਫੀ ਜ਼ਿਆਦਾ ਡਰਾਈਵ ਹੁੰਦੀ ਹੈ। ਉਦੋਂ ਅਸੀਂ ਫਿਰ ਇਸੇ ਤਰ੍ਹਾਂ ਐਨ ਜੀ ਓਜ਼ ਨੂੰ ਔਰ ਇਸ ਤਰ੍ਹਾਂ ਸੁਸਾਇਟੀਜ਼ ਨੂੰ ਇਨਵੋਲਵ ਕਰਕੇ ਆਪਣੇ ਸ਼ਹਿਰ ਨੂੰ ਹਰਾ ਭਰਾ ਬਣਾਵਾਂਗੇ, ਕਿਉਂਕਿ ਪੋਲਿਊਸ਼ਨ ਵਾਸਤੇ ਸਾਡਾ ਬੜਾ ਹੀ ਨਾਮ ਜਿਹੜਾ ਲੁਧਿਆਣੇ ਦਾ ਖਰਾਬ ਹੋ ਗਿਆ ਹੈ। ਹੁਣ ਇਸ ਨੂੰ ਅਸੀਂ ਜ਼ਰੂਰ ਆਪਣੇ ਖੁਦ ਦੇ ਐਫਰਟ ਨਾਲ ਹੀ ਠੀਕ ਕਰਨਾ ਹੈ।
ਲੱਗਦਾ ਇਨਕਰੇਜ ਹੋਣਗੇ ਬੱਚੇ ਹੋਰ ਵੀ ਪ੍ਰਾਈਜ਼?
ਜੀ ਬਿਲਕੁਲ, ਔਰ ਮੈਨੂੰ ਲੱਗਦਾ ਹੈ ਹੋਰ ਵੀ ਸਕੂਲਾਂ ਨੂੰ ਅਸੀਂ, ਕਾਲਜਸ ਨੂੰ ਅਸੀਂ ਇਹਦੇ ਵਿੱਚ ਇਨਵੋਲਵ ਕਰਕੇ ਵੱਡੇ ਪੱਧਰ ਤੇ ਡਰਾਈਵ ਕਰਾਂਗੇ ਨੈਕਸਟ ਟਾਈਮ।
ਮੈਡਮ, ਦੇਖਿਆ ਜਾਏ ਛੋਟੇ ਛੋਟੇ ਬੱਚੇ ਵੀ ਪਾਰਟਿਸਿਪੇਟ ਕੀਤਾ ਇਹਨਾਂ ਨੇ,
ਹਾਂਜੀ, ਨਹੀਂ, ਅਹ, ਉਹ ਕਹਿੰਦੇ ਨਾ, nip the evil in the bud, and ਕੁਝ ਜੇ ਚੰਗਾ ਕਰਨਾ ਹੈ ਤਾਂ ਉਹ ਅ, ਬਚਪਨ ਤੋਂ ਹੀ ਕੁਝ ਸ਼ੁਰੂ ਕਰ ਲਿਆ ਜਾਵੇ, ਇੱਕ ਆਦਤ ਬਣ ਜਾਏਗੀ ਉਹਨਾਂ ਨੂੰ ਕਿ ਨੇਚਰ ਦੇ ਨਾਲ ਰਹਿਣਾ, ਈਕੋਸਿਸਟਮ ਦੇ ਵਿੱਚ ਜਿਹੜਾ ਇਨਵਾਇਰਨਮੈਂਟ ਦੇ ਨਾਲ ਰਹਿਣਾ, ਨਾ ਕਿ ਜਿਹੜੀਆਂ ਆਰਟੀਫਿਸ਼ੀਅਲ ਚੀਜ਼ਾਂ, ਪਲਾਸਟਿਕ, ਇਹ ਮਟੀਰੀਅਲਿਜ਼ਮ ਦੇ ਨਾਲ ਜਿਹੜਾ ਗਰੋ ਅਸੀਂ ਕਰ ਰਹੇ ਹਾਂ, ਅਰਬਨਾਈਜੇਸ਼ਨ ਦੇ ਜਿਹੜੇ ਸਾਈਡ ਇਫੈਕਟ ਹੈਗੇ ਆ ਉਹ ਸਾਡੇ ਤੇ ਹੀ ਆ ਰਹੇ ਹੈ। ਅਸੀਂ ਕਰੋਨਾ ਔਰ ਇਹ ਸਭ ਪਹਿਲਾਂ ਹੀ ਭੁਗਤ ਚੁੱਕੇ ਹਾਂ। ਹੁਣ ਸਾਨੂੰ ਟਾਈਮ ਹੈ ਜਾਗਣ ਦੀ, ਆਪਣਾ ਜਿਹੜਾ ਹੈਗਾ ਪਲੈਨਟ ਨੂੰ ਬਚਾਉਣ ਦੀ। ਸਾਡੀ ਸਾਰਿਆਂ ਦੀ ਇਹ ਇੱਕ ਸੰਯੁਕਤ ਡਿਊਟੀ ਹੈਗੀ ਆ ਔਰ ਅਸੀਂ ਇਸ ਨੂੰ ਜ਼ਰੂਰ ਫੁੱਲਫਿਲ ਕਰਨਾ ਚਾਹੀਦਾ ਹੈ। ਪੈਰੈਂਟਸ ਨੂੰ ਮੈਂ ਜ਼ਰੂਰ ਕਹੂੰਗੀ ਇੱਕ ਤਰ੍ਹਾਂ ਕਿ this is congratulations for the parents also ਕਿ ਉਹਨਾਂ ਦੇ ਬੱਚੇ ਜਿਹੜੇ ਹੈ ਉਹ ਇਹਨਾਂ ਅ, ਜਿਹੜਾ ਹੈਗਾ ਟੀਚਰਸ ਦੇ ਜਿਹੜੇ ਦਿਸ਼ਾ ਨਿਰਦੇਸ਼ਾਂ ਤੇ ਚੱਲ ਕੇ ਆਪਣੇ ਫਰਜ਼ਾਂ ਨੂੰ ਵੀ ਪਹਿਚਾਨ ਰਹੇ ਹੈ। They are not just worried about rights but also aware about their duties. So parents ਨੂੰ ਮੁਬਾਰਕਬਾਦ ਹੈ ਔਰ ਇਹੀ ਕਹੂੰਗੀ, ਇਸੇ ਤਰ੍ਹਾਂ ਬੱਚਿਆਂ ਨੂੰ ਇਨਕਰੇਜ ਕਰਦੇ ਰਹੋ। ਜਿਸ ਸਟਰੀਮ 'ਚ ਵੀ ਉਹ ਜਾਣਾ ਚਾਹਣ, ਉਹਨਾਂ ਨੂੰ ਉਸੇ 'ਚ ਹੀ ਪ੍ਰੋਸਪਰ ਕਰਨ ਦਿਓ, ਨੇਚਰ ਦੇ ਨਾਲ ਜੁੜਿਆ ਰੱਖਣ ਦਿਓ ਜੀ।
ਇੱਕ ਮੈਡਮ ਸਾਕਸ਼ੀ ਸਾਹਨੀ, ਜਿਹੜੇ ਪੁਰਾਣੇ ਡੀਸੀ ਸੀਗੇ, ਉਹਨਾਂ ਨੇ ਇੱਕ ਵੇਕਅਪ ਲੁਧਿਆਣਾ ਕਾਲ ਦਿੱਤੀ ਸੀ ਕਿ ਅਸੀਂ ਗਿਆਰਾਂ ਲੱਖ ਬੂਟੇ ਲੁਧਿਆਣੇ 'ਚ ਲਗਾਉਣੇ ਹੈਗੇ ਆ। ਉਹਦੇ 'ਚ ਅਸੀਂ ਵੋਲੰਟਰਲੀ ਸਾਡੀ ਸੁਸਾਇਟੀ ਨੇ ਆਫਰ ਕੀਤਾ ਸੀ ਕਿ ਅਸੀਂ ਗਿਆਰਾਂ ਸੌ ਬੂਟੇ ਲਗਾਵਾਂਗੇ ਔਰ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਸਾਡੀ ਹੈਲਪ ਕੀਤੀ, ਡਿਸਟ੍ਰਿਕਟ ਫੋਰੈਸਟ ਆਫਿਸ ਤੋਂ ਸਾਨੂੰ ਸੈਪਲਿੰਗ ਲੈ ਕੇ ਦਿੱਤੀਆਂ। ਅਸੀਂ ਕੁਝ ਕਾਲੋਨੀਜ਼ ਸੀਗੀਆਂ, ਉਹਨਾਂ ਦੇ ਜਿਹੜੀਆਂ ਵੈਲਫੇਅਰ ਸਿਟੀਜ਼ਨ ਵੈਲਫੇਅਰ ਸੁਸਾਇਟੀ ਸੀਗੀਆਂ, ਉਹਨਾਂ ਨੂੰ ਮਿਲ ਕੇ ਉਹਨਾਂ ਦੀ ਕਲੋਨੀਜ਼ ਦੇ ਵਿੱਚ ਲਗਾਇਆ। ਉਸ ਤੋਂ ਬਾਅਦ ਅਸੀਂ ਕੁਝ ਚਿਲਡਰਨ ਨੂੰ ਨਾਲ ਲਿਆ, ਕੁਝ ਸਕੂਲਾਂ ਦੇ ਬੱਚਿਆਂ ਨੂੰ ਨਾਲ ਲੈ ਕੇ ਉਹਨਾਂ ਨੂੰ ਸੈਪਲਿੰਗਸ ਪ੍ਰੋਵਾਈਡ ਕੀਤੀਆਂ। ਉਹਨਾਂ ਨੂੰ ਸੈਪਲਿੰਗਸ ਪ੍ਰੋਵਾਈਡ ਕਰਨ ਤੋਂ ਬਾਅਦ ਉਹਨਾਂ ਨੂੰ ਕਿਹਾ ਗਿਆ ਕਿ ਜਦੋਂ ਇਹ ਇੱਕ ਮਹੀਨਾ ਜਦੋਂ ਗਰੋ ਹੋ ਜਾਏਗਾ ਬੂਟਾ, ਉਸ ਬੂਟੇ ਨੂੰ ਦੇ ਨਾਲ ਤੁਸੀਂ ਇੱਕ ਸਾਨੂੰ ਕੈਪਸ਼ਨ ਭੇਜਣੀ ਹੈਗੀ ਹੈ। ਉਹ ਜਿਹੜੇ ਬੱਚੇ ਅੱਛੀ ਕੈਪਸ਼ਨ ਲਿਖਣਗੇ ਰਿਗਾਰਡਿੰਗ ਗ੍ਰੀਨਰੀ, ਉਹਨਾਂ ਨੂੰ ਅਸੀਂ ਆਨਰ ਕਰਾਂਗੇ। ਉਸ ਨੂੰ ਉਸ ਮੁਹਿੰਮ ਦੇ ਅੰਦਰ ਹੀ ਅਸੀਂ ਅੱਜ ਡੀਸੀ ਆਫਿਸ ਦੇ ਵਿੱਚ ਰਿਕੁਐਸਟ ਕੀਤੀ ਸੀ ਤੇ ਡੀਸੀ ਸਾਹਿਬ ਕੁਛ ਬੰਦ ਕਰਕੇ, ਅੱਜ ਕੋ ਬੰਦ ਦੀ ਕਾਲ ਕਰਕੇ ਜ਼ਰਾ ਬਿਜ਼ੀ ਹੋ ਗਏ ਸੀ, ਤੇ ਮੈਡਮ ਪੂਨਮਪ੍ਰੀਤ ਜੀ ਐਸਡੀਐਮ ਜਿਹੜੇ ਸਾਡੇ ਕੋਲ ਆਏ ਹੈਗੇ ਆ, ਉਹਨਾਂ ਨੇ ਆ ਕੇ ਬੱਚਿਆਂ ਨੂੰ ਜਿਹੜੀਆਂ ਟਰੋਫੀਜ਼ ਡਿਸਟਰੀਬਿਊਟ ਕੀਤੀਆਂ।
ਸਰ, ਕਿੰਨੇ ਬੱਚਿਆਂ ਨੇ ਪਾਰਟਿਸਪੇਟ ਕੀਤਾ ਔਰ ਕਿਹਨਾਂ ਨੂੰ ਉਹ ਕੀਤਾ ਗਿਆ?
ਸਰ, ਪੰਜ ਸੌ ਬੱਚਿਆਂ ਨੇ ਪਾਰਟੀਸਪੇਟ ਕੀਤਾ ਸੀਗਾ। ਅਸੀਂ ਉਹਦੇ ਚੋਂ ਇੱਕ ਇਕਵੰਜਾ ਬੱਚੇ ਜਿਹੜੇ ਹੈਗੇ ਆ, ਜਿਨ੍ਹਾਂ ਨੇ ਅੱਛੇ ਕੈਪਸ਼ਨ ਲਿਖੇ ਸੀਗੇ, ਉਹਨਾਂ ਨੂੰ ਸਿਲੈਕਟ ਕੀਤਾ ਸੀਗਾ।
ਤਾਂ ਉਸ ਮੈਸੇਜ ਕੀ ਹੈ?
ਮੈਸੇਜ ਇਹੀ ਹੈ ਕਿ ਜੀ ਗਰੀਨਰੀ ਨੂੰ ਬੜਾਵਾ ਦਿਓ, ਕਿਉਂਕਿ ਪੰਜਾਬ ਗਵਰਨਮੈਂਟ ਦੀ ਇੱਛਾ ਇਹ ਹੈ ਕਿ ਅਗਲੇ ਪੰਜ ਸਾਲ ਦੇ ਵਿੱਚ ਜਿਹੜਾ ਜੀਓਗ੍ਰਾਫੀਕਲ ਏਰੀਆ, ਫੋਰੈਸਟ ਏਰੀਆ ਹੈਗਾ, ਉਹ ਪੰਜ ਪੁਆਇੰਟ ਦੋ ਅੱਠ ਪਰਸੈਂਟ ਤੋਂ ਵਧਾ ਕੇ ਸਾਢੇ ਸੱਤ ਪਰਸੈਂਟ ਜੀਓਗ੍ਰਾਫੀਕਲ ਏਰੀਆ ਕਰਨਾ ਹੈਗਾ। ਅਸੀਂ ਚਾਹੁੰਦੇ ਹਾਂ ਕਿ ਹਰ ਬੰਦੇ ਦੀ ਡਿਊਟੀ ਬਣਦੀ ਹੈ ਕਿ ਉਹ ਗਰੀਨਰੀ ਨੂੰ ਥੋੜ੍ਹਾ ਜਿਹਾ ਬੜਾਵਾ ਦੇਵੇ।
Thank you. ਕੀਤਾ ਗਿਆ ਹੈ।
ਅੱਜ ਜਿਹੜਾ ਇਹ ਉਪਰਾਲਾ ਜਿਹੜਾ ਸਾਡੇ ਬਹੁਤ ਹੀ ਸਤਿਕਾਰਯੋਗ ਮਾਨਯੋਗ ਮੁੱਖ ਮੰਤਰੀ ਪੰਜਾਬ ਜੀ ਵੱਲੋਂ ਦਿੱਤੇ ਗਏ ਪ੍ਰੋਗਰਾਮ ਮੁਤਾਬਕ, ਪਿਛਲੇ ਸਾਲ ਡੀ ਸੀ ਸਾਹਿਬਾਨਾਂ ਨੂੰ ਜੋ ਪ੍ਰੋਗਰਾਮ ਦਿੱਤੇ ਸੀਗੇ, ਉਹਦੇ ਮੁਤਾਬਕ ਵੇਕਅਪ ਕਾਲ ਰਾਹੀਂ ਜਿਹੜੇ ਐਨ ਜੀ ਓਜ਼ ਹੈਗੇ ਨੇ ਆਪਣੇ ਮਾਡਲਸ seventy four ਐਜੂਕੇਸ਼ਨਲ ਵੈਲਫੇਅਰ ਸੋਸਾਇਟੀ registered ਵੱਲੋਂ ਵੀ ਯੋਗਦਾਨ ਪਾਇਆ ਗਿਆ ਸੀਗਾ, ਜਿਹਦੇ ਵਿੱਚ ਗਿਆਰਾਂ ਹਜ਼ਾਰ ਬੂਟੇ ਲਾਉਣ ਦਾ ਯੋਗਦਾਨ ਸੀਗਾ ਪੰਜਾਬ ਦੇ ਵਿੱਚ ਲਾਉਣ ਦਾ। ਇਹਨਾਂ ਨੇ, ਇਸ ਸੁਸਾਇਟੀ ਨੇ ਤਕਰੀਬਨ ਗਿਆਰਾਂ ਸੌ ਦੇ ਕਰੀਬ ਜਿਹੜਾ ਸੀਗਾ ਯੋਗਦਾਨ ਪਾਇਆ ਸੀਗਾ, ਜੋ ਬਹੁਤ ਹੀ ਸ਼ਲਾਘਾਯੋਗ ਕਦਮ ਸੀਗਾ। ਇਹ ਅੱਜ ਦੇ ਸਮੇਂ ਮੁਤਾਬਕ ਜੋ ਬਹੁਤ ਹੀ ਲੋੜ ਹੈਗੀ ਆ। ਜਿਸ ਤਰ੍ਹਾਂ ਕਿ ਸਾਡੇ ਐਸ ਡੀ ਐਮ ਸਾਹਿਬ ਮਾਨਯੋਗ, ਉਹਨਾਂ ਨੇ ਪਹਿਲਾਂ ਹੀ ਦੱਸਿਆ ਕਿ ਵੀ ਸਾਡੇ ਗੁਰੂਆਂ ਨੇ ਜੋ ਬਾਣੀ 'ਚ ਲਿਖਿਆ ਸੀਗਾ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ, ਕਿ ਉਹਨਾਂ ਨੇ ਕਿੰਨੇ ਸੌ ਸਾਲ ਪਹਿਲਾਂ ਹੀ ਆਉਣ ਵਾਲੇ ਸਮੇਂ ਬਾਰੇ ਦੱਸ ਦਿੱਤਾ ਸੀਗਾ ਵੀ ਆਉਣ ਵਾਲਾ ਸਮਾਂ ਇਸ ਤਰ੍ਹਾਂ ਬਹੁਤ ਖ ਖਤਰਨਾਕ ਹੈਗਾ ਵਾਤਾਵਰਨ ਦੇ ਲਈ ਅਤੇ ਸਾਨੂੰ ਜਾਗਰੂਕ ਹੋਣਾ ਪਏਗਾ। ਸੋ ਇਸੇ ਲੜੀ ਨੂੰ ਅੱਗੇ ਚਲਾਉਂਦੇ ਹੋਏ ਐਨ ਜੀ ਓ ਜਿਹੜੇ ਹੈਗੇ ਨੇ, ਇਹਨਾਂ ਨੇ ਕਾਫੀ ਵ ਵਧੀਆ ਯੋਗਦਾਨ ਪਾਇਆ ਔਰ ਇਹਨਾਂ ਦਾ ਯੋਗਦਾਨ ਪਾਉਣ ਦਾ ਤਰੀਕਾ ਵੀ ਵਿਲੱਖਣ ਸੀਗਾ ਕਿ ਇਹਨਾਂ ਨੇ ਅੱਜ ਦੀ ਜਿਹੜੇ ਬੱਚੇ ਹੈਗੇ ਨੇ, ਜਿਹੜੇ ਕਿ ਬਹੁਤ ਹੀ ਅੱਜ ਆਪਣੇ ਜੋ ਸਾਡੇ ਸਮਾਜਿਕ ਰੀਤੀ ਰਿਵਾਜ਼ਾਂ ਤੋਂ ਕਾਫੀ ਦੂਰ ਨੇ, ਮੋਬਾਈਲਾਂ ਦੇ ਵਿੱਚ ਕਾਫੀ ਬਿਜ਼ੀ ਹੋ ਗਏ ਨੇ, ਉਹਨਾਂ ਨੂੰ ਉਹਨਾਂ ਦਾ ਧਿਆਨ ਹਟਾਉਣ ਦੀ ਖਾਤਰ ਵਾਤਾਵਰਨ ਵੱਲ ਉਹਨਾਂ ਨੂੰ ਧਿਆਨ ਦਵਾਇਆ। ਉਹਨਾਂ ਨੇ ਸਕੂਲਾਂ ਦੇ ਛੋਟੇ ਬੱਚਿਆਂ ਨੂੰ ਲੈ ਕੇ, ਨਰਸਰੀ ਤੋਂ ਲੈ ਕੇ ਪਲੱਸ ਟੂ ਦੇ ਬੱਚਿਆਂ ਨੂੰ ਉਹਨਾਂ ਨੇ ਇਹਨਾਂ ਕੋਲੋਂ ਪਲਾਂਟ ਲਵਾਏ। ਔਰ ਸਭ ਤੋਂ ਵਧੀਆ ਗੱਲ ਜਿਹੜੀ ਰਹੀ ਹੈ ਕਿ ਬੱਚਿਆਂ ਨੂੰ ਪਲਾਂਟ ਲਗਾਉਣ ਦੇ ਟਾਈਮ 'ਤੇ ਸੈਲਫੀ ਵਾਲਾ ਜਿਹੜਾ ਪ੍ਰੋਗਰਾਮ ਰੱਖਿਆ, ਉਹ ਕਾਫੀ ਸ਼ਲਾਘਾਯੋਗ ਸੀਗਾ। ਉਸ ਤੋਂ ਬਾਅਦ ਵੀ ਇਹ ਬੱਚੇ ਜਿਹੜੇ ਹੈਗੇ ਹਰ ਮਹੀਨੇ ਬਾਅਦ ਆਪਣੇ ਜਿਹੜੇ ਜਿਹੜੇ ਪਲਾਂਟ ਲਗਾਏ ਸੀ, ਉਹਨਾਂ ਦੀ ਦੇਖ ਰੇਖ ਕਰ ਰਹੇ ਨੇ। ਬਹੁਤ ਹੀ ਵਧੀਆ ਕੰਮ ਆ। ਬੱਚਿਆਂ ਨੂੰ ਮੈਂ ਸਾਰੇ ਬੱਚਿਆਂ ਨੂੰ ਬਹੁਤ ਬਹੁਤ ਵਧਾਈ ਦੇਣਾ ਚਾਹੁੰਦਾ ਔਰ ਐਨ ਜੀ ਓ ਵਾਲਿਆਂ ਨੂੰ ਵੀ ਬਹੁਤ ਬਹੁਤ ਵਧਾਈ ਦੇਣਾ ਚਾਹੁੰਦਾ ਔਰ ਮਾਨਯੋਗ ਐਸ ਡੀ ਐਮ ਸਾਹਿਬ ਦਾ ਵੀ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਆ ਕੇ ਬੱਚਿਆਂ ਨੂੰ ਬਹੁਤ ਹੀ ਸੋਹਣੇ ਤਰੀਕੇ ਦੇ ਨਾਲ ਅੱਜ ਦੇ ਵਾਤਾਵਰਨ ਬਾਰੇ ਦੱਸਿਆ, ਕਿਉਂਕਿ ਬੱਚੇ ਔਰ ਅੱਜ ਦੀ ਤਰੀਕ ਦੇ ਵਿੱਚ ਬਚਪਨ ਤੋਂ ਹੀ ਜਿਵੇਂ ਆਪਾਂ ਘਰ ਦੀ ਇੱਕ ਨੀਂਹ ਆਪਾਂ ਮਜ਼ਬੂਤ ਬਣਾਉਂਦੇ ਹਾਂ, ਅੱਜ ਉਹ ਸਮਾਂ ਆ ਗਿਆ ਕਿ ਅੱਜ ਅਸੀਂ ਆਪਣੇ ਸਕੂਲਾਂ ਦੇ ਵਿੱਚ ਵੀ ਬੱਚਿਆਂ ਨੂੰ ਜਿਹੜੇ ਹੈਗੇ ਨੇ ਪੁਰਾਣੇ ਰੀਤੀ ਰਿਵਾਜ਼ ਜੋ ਸਾਡੇ ਪੰਜਾਬ ਨਾਲ ਸੱਭਿਆਚਾਰਕ ਨਾਲ ਜੁੜੇ ਹੋਏ ਨੇ, ਉਹ ਉਹਨਾਂ ਨੂੰ ਇਹ ਪੂਰਾ ਕਰਨ। ਸੋ ਮੈਂ ਬਹੁਤ ਹੀ ਧੰਨਵਾਦ ਕਰਦਾ ਚਾਵਲਾ ਸਾਹਿਬ ਦਾ ਔਰ ਮੈਡਮ ਸਾਹਿਬ ਦਾ, ਜਿਨ੍ਹਾਂ ਨੇ ਚਾਵਲਾ ਸਾਹਿਬ, ਜਿਨ੍ਹਾਂ ਨੇ ਮੈਡਮ ਜੀ ਨੂੰ ਇੱਥੇ ਬੁਲਾਇਆ, ਖਾਸ ਕਰਕੇ ਐਡਮਿਨਿਸਟ੍ਰੇਸ਼ਨ ਨੂੰ ਉਹਨਾਂ ਨੇ ਪਹਿਲ ਦਿੱਤੀ ਆ ਕਿ ਇੱਥੇ ਕੋਈ ਪੋਲੀਟੀਕਲ ਬੰਦਾ ਨਹੀਂ ਹੈ। ਮੈਂ ਵੀ ਇਹਨਾਂ ਦੇ ਅੱਜ ਪ੍ਰੋਗਰਾਮ 'ਤੇ ਪਹੁੰਚਿਆ, ਐਜ ਇੱਕ ਸਮਾਜ ਸੇਵੀ ਐਜ ਇਹਨਾਂ ਦੇ ਸਰਕਲ ਦੇ ਵਿੱਚੋਂ ਪਹੁੰਚਿਆ, ਪੋਲੀਟੀਕਲ ਤੌਰ 'ਤੇ ਨਹੀਂ ਪਹੁੰਚਿਆ। ਮੈਂ ਬਹੁਤ ਹੀ ਸ਼ਲਾਘਾ ਕਰਦਾ ਚਾਵਲਾ ਸਾਹਿਬ ਦੀ, ਜਿਨ੍ਹਾਂ ਨੇ ਐਡਮਿਨਿਸਟ੍ਰੇਸ਼ਨ ਵੱਲੋਂ, ਖਾਸ ਕਰਕੇ ਮੈਡਮ ਜੀ ਵੱਲੋਂ ਇਹਨਾਂ ਨੂੰ ਬੁਲਾਇਆ ਗਿਆ ਤਾਂ ਕਿ ਬੱਚਿਆਂ ਨੂੰ ਇਹ ਐਪਰੀਸ਼ੀਏਟ ਕਰ ਸਕਣ, ਬੱਚਿਆਂ 'ਚ ਮੋਟੀਵੇਸ਼ਨ ਲੈ ਕੇ ਆ ਸਕਣ, ਬੱਚਿਆਂ 'ਚ ਵਿਸ਼ਵਾਸ ਲੈ ਸਕਣ ਕਿ ਅਸੀਂ ਵੀ ਕੁਝ ਕਰ ਸਕਦੇ ਹਾਂ। ਜਿਸ ਤਰ੍ਹਾਂ ਕਿ ਐਸਡੀਐਮ ਸਾਹਿਬ ਨੇ ਬੜੀ ਮਿਹਨਤ ਨਾਲ ਅੱਜ ਇਸ ਮੁਕਾਮ 'ਤੇ ਪਹੁੰਚੇ ਨੇ, ਸਾਡੇ ਬੱਚੇ ਵੀ ਪੜ੍ਹਾਈ ਲਿਖ ਕਰਕੇ ਵਧੀਆ ਅਫਸਰ ਬਣਨ ਔਰ ਇਹੀ ਮੈਂ ਵੀ ਕਾਮਨਾ ਕਰਦਾ ਕਿ ਬੱਚੇ ਇਸੇ ਤਰ੍ਹਾਂ ਹੀ ਆਪਣੀ ਮਿਹਨਤ ਕਰਕੇ ਸਮਾਜ ਦੀ ਸੇਵਾ ਕਰਨ ਨਾਲ ਨਾਲ। ਧੰਨਵਾਦ ਜੀ ਬਹੁਤ। ਅੱਗੇ ਆ ਜਾਓ, ਅੱਗੇ ਆ ਜਾਓ। ਆ ਫੜੋ ਤੁਸੀਂ ਨਾਲ।
ਚਲੋ ਜੀ, ਪੂਰਾ ਪਿੱਛੇ ਆ ਜਾਂਦੇ ਜੀ, ਗੱਲ ਕਾਹਦੀ ਹੈ।